ਜੀ ਸਾਰਿਆਂ ਨੂੰ, ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਅਸੀਂ ਉਮੀਦ ਕਰਦੇ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਹਾਂ, ਹਨਾ ਵਨ ਵਨੋ? ਤੇ ਇਹ ਲੱਗੀ ਆਪਣੇ ਨਾਨੇ ਦੇ ਫੋਨ ਦੇ ਉੱਤੇ, ਤੇ ਵੈਨ ਵਾਲੇ ਅੰਕਲ ਜੇ ਆਏ ਨਹੀਂ ਆ, ਤੇ ਦੀਦੀ ਹੁਣੀ ਬੈਠੇ ਆਰਾਮ ਨਾਲ। ਮੈਂ ਚਾਹ ਰੱਖ ਲਈ, ਇਹਨਾਂ ਨੇ ਪੂਰਾ ਖਾਣਾ ਪਾਣਾ ਹੋ ਗਿਆ ਵਾ, ਹਨਾ ਮਨੂ? ਹੋ ਗਿਆ ਖਾਣਾ ਪਾਣਾ। ਤੇ ਇਹ ਛੋਟੀ ਦੀਦੀ ਵੀ ਤੇ ਕੱਪੜੇ ਕੁਪੜੇ ਰਾਤ ਧੋਤੇ ਪਏ ਆ, ਹੁਣ ਮੈਂ ਸੁੱਕਣੇ ਪਾਉਣ ਜਾਊਂਗੀ। ਪੂਰਾ ਖਲਾਰਾ ਇਹਨਾਂ ਪਾਇਆ ਹੋਇਆ ਵਾ। ਤੇ ਆਪਾਂ ਕੂਲਰ ਲੱਗਾ ਹੋਇਆ ਸੀ ਸਾਡੇ ਇਹ ਐ ਵਾਲੀ ਜਗ੍ਹਾ ਤੇ, ਕੂਲਰ ਚੁੱਕ ਕੇ ਅਸੀਂ ਬਾਹਰ ਕਰ ਦਿੱਤਾ ਹੈ ਕਿਉਂਕਿ ਹੁਣ ਗਰਮੀ ਆਉਣ ਕਰਕੇ। ਇੱਧਰ ਵੇਖ, ਬਾਹਰ ਕੂਲਰ ਦੁਕਾਨ ਤੇ ਵੀ ਕਈ ਵਾਰ ਲਾ ਲੂ ਲਈਦਾ। ਹਾਂਜੀ, ਦੱਸੋ ਇਹਨਾਂ ਦੀ ਟ- ਅਹ ਗਵਾਚ ਗਈ ਤਰਨਦੀਪ ਦੀ ਟਾਈ। ਕਿੰਨੇ ਦਿਨ ਹੋ ਗਏ ਤਰਨ ਗਵਾਚੀ ਨੂੰ? ਚਾਰ ਪੰਜ ਦਿਨ ਹੋ ਗਏ, ਲੱਭਣ ਨਹੀਂ ਡਈ।
ਮਾਰਚ ਦੀ ਨੀ ਲੱਭਣ ਦੀ।
ਹੈਂ?
ਮਾਰਚ ਦੀ ਨਹੀਂ ਲੱਭਣ ਦੀ।
ਮਾਰਚ ਦੀ ਨਹੀਂ ਲੱਭਣ ਨਹੀਂ ਨਹੀਂ ਅੜੀਏ, ਥੋੜ੍ਹੇ ਦਿਨ ਹੋਏ ਜੇ।
ਹਾਂ, ਥੋੜੇ ਦਿਨ ਹੋਏ।
ਥੋੜ੍ਹੇ ਦਿਨ ਹੋਏ। ਨਹੀਂ, ਮੈਨੂੰ ਪਤਾ ਵਾ ਜੀ ਸਾਂਭ ਦੇ ਸਮਾਨ।
ਅੱਛਾ, ਆ ਵੇਖਣ ਦੇ।
ਹਾਂ, ਇਹਨੂੰ ਹੁਣ ਏਦਾਂ ਕਰੋ, ਤੁਸੀਂ ਉਹ ਗੱਡੀ ਤੇ ਰੱਖ ਦਿਓ ਜਾਂ ਕਿਤੇ ਰੱਖ ਦਿਓ, ਧੋ ਦਾਂਗੇ ਇਹਨੂੰ। ਇੱਥੇ ਰੱਖ ਦਿਓ, ਜਿੱਥੇ ਮਰਜ਼ੀ ਰੱਖ ਦਿਓ, ਮੈਂ ਧੋ ਦੂੰਗੀ। ਇਹ ਹੋ ਗਿਆ ਪੂਰੇ ਰੈਡੀ ਤੇ ਅੰਕਲ ਇਹਨਾਂ ਦੇ ਆਉਣ ਵਾਲੇ ਹਜੇ ਆਏ ਨਹੀਂ ਹੈਗੇ। ਤੇ ਮੈਂ ਰੱਖੀ ਹੋਈ ਆਪਣੀ ਚਾਹ, ਤੇ ਮੇਰੀ ਚਾਹ ਬਣਦੀ ਪਈ ਹੈ।
ਤੁਸੀਂ ਉਹ ਹੈ ਨੀ ਆਪਣੇ ਕਿੱਦਾਂ ਦਿੰਦੇ
ਤਰ੍ਹਾਂ ਮੈਂ ਗੈਸ ਜਿਹੜਾ ਸਿਮ ਕਰਕੇ ਆਈ ਹਾਂ।
ਹੈਂ? ਹਾਂ।
ਤੇ ਤੂੰ ਖੇਡਣ ਡਿਆ ਵਾ? ਗੁੱਡ ਮਾਰਨਿੰਗ ਕਰਿਆ ਕਰੋ ਸਾਰੇ ਜਣੇ, ਸਤਿ ਸ਼੍ਰੀ ਅਕਾਲ ਕਰਿਆ ਕਰੋ। ਮਨੂ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੋਈ ਗੇਮ ਖੇਡੋ।
ਹਾਏ, ਤੇ ਤੇ ਸਾਡੇ ਤਰਨ ਨੂੰ ਚੇਤਾ ਆਇਆ ਜਾਂਦੀ, ਗੁੱਡ ਮਾਰਨਿੰਗ ਮੰਮਾ ਜੀ, ਗੁੱਡ ਮਾਰਨਿੰਗ ਨਾਨੀ ਜੀ। ਸੋਹਣੇ ਕਾਕੇ ਜੇ ਨੂੰ ਚੇਤਾ ਭੁੱਲ ਗਿਆ।
ਗੁੱਡ ਮਾਰਨਿੰਗ ਗਾਇਸ।
ਐਕਚੁਅਲੀ ਇਹਦੇ ਸੱਟ ਲੱਗੀ ਸੀ, ਆਹ ਵੇਖੋ ਕੱਲ ਦੀ ਵਿਚਾਰੀ ਦੇ, ਤੇ ਥੋੜਾ ਫਰਕ ਹੈ ਹੱਥ ਰੱਖ ਨੂੰ। ਗੇਟ ਵਿੱਚ ਇਹਨੇ ਆਇਆ ਤਸ਼ਲੀਨ ਨੇ ਹੱਥ ਦੇਤਾ ਇਹਦਾ
ਆ ਤੇ ਮੇਰੇ ਕੋਲ ਵੀ ਹੈਗੀ ਆ ਇੱਕ ਬਲੂਨ ਦਾ, ਇੱਕ ਬਾਲ ਬਲੂ।
ਤੇ ਕਾਫੀ ਹੱਥ ਆਇਆ ਹੋਇਆ ਵਾ ਤੇ ਬਲੱਡ ਜਿਹੜਾ ਥੋੜਾ ਸਿਮ ਦਾ ਵੈ ਦਿੱਤੀ ਮੈਡੀਸਿਨ ਦਵਾ ਇਹਨੂੰ ਕੋਈ।
ਮੈਂ ਖੇਡੀ, ਮੇਰੇ ਵੀ ਤੈਨੂੰ ਆਇਆ ਤੇ ਬਸ ਹੁਣ ਨਹੀਂ, ਬੜੇ ਪੁੱਠੇ ਪੰਗੇ ਲੈਂਦੀ ਆ।
ਪੁੱਠੇ ਪੰਗੇ ਤਸ਼ਲੀਨ ਤੂੰ ਲੈਣੀ ਪੁੱਤੂ, ਨਹੀਂ ਬੱਚਿਆਂ ਨੂੰ ਏਦਾਂ ਕਰੀਦਾ।
ਮੇਰਾ ਨਾਮ ਇੱਕ ਵਾਲਾ।
ਤੇ ਬੰਨੂ ਸਾਡਾ ਜਿਹੜਾ ਫੋਨ ਦੇ ਸਰਾਣੇ ਖਲੋਤਾ ਆ ਕਿ ਕਦੋਂ ਤਸਲੀਨ ਮੈਨੂੰ ਫੋਨ ਫੜਾਏ ਤੇ ਕਦੋਂ ਮੈਂ ਖੇਡਾਂ। ਵਰਨੇ ਏਦਾਂ ਹੀ ਆ ਇੱਧਰ ਭਾਜੀ।
ਸਾਰੀਆਂ ਗੇਮਾਂ ਖੇਡ ਕੇ ਮੈਂ ਹੂੰ
ਭਾਜੀ ਚਲੋ ਠੀਕ ਹੈ ਜੀ, ਇਹਨਾਂ ਦੇ ਵੈਨ ਵਾਲੇ ਅੰਕਲ ਨੂੰ ਕਰੀਏ ਫੋਨ। ਹੈ ਵੈਨ ਵਾਲੇ ਅੰਕਲ ਜੇ ਆਏ ਨਹੀਂ ਆ ਤੇ ਫੋਨ ਪੁੱਛੀਏ ਕਦੋਂ ਕੁ ਤੱਕ ਆਉਣਾ ਹੈ। ਠੀਕ, ਅੰਕਲ ਆ ਗਏ ਵੈਨ ਵਾਲੇ, ਫੋਨ ਕਰਨ ਦੇ, ਕਹਿੰਦੇ ਬਸ ਮੈਂ ਆ ਗਿਆ ਪੰਜ ਮਿੰਟ ਤੱਕ, ਤੇ ਇਹਨਾਂ ਨੂੰ ਭੇਜ ਦਿਓ ਬਾਹਰ। ਤੇ ਚਲੋ ਹੁਣ ਬਾਹਰ ਤਰਨ ਚਲੇ ਗਈ ਹੈ ਬਾਹਰ। ਤੇ ਆਹ ਵੇਖੋ ਸਾਡੇ ਕਿੰਨੇ ਵਧੀਆ ਵਧੀਆ ਲੱਗ ਰਹੇ। ਮੰਮੀ ਵੇਖੋ ਇੱਧਰ ਬਹੁਤ ਬੂਰ ਪਿਆ ਵਾ। ਇਹ ਮੰਮੀ ਮਿੱਠੇ ਹੋਣਗੇ ਕਿ ਜਾਂ ਇਹ ਜੇ ਪਹਿਲਾਂ ਬੂਰਾਂ ਦਾ ਇਦਾਂ ਹੁੰਦਾ ਹੁੰਦਾ ਠੀਕ ਹੋ ਜਾਣਗੇ, ਕਿਉਂਕਿ ਆ ਬੂਰ ਜਿਹੜਾ ਉਹ ਵੇਖੋ ਪਿਆ।
ਤੇ ਸਾਡੇ ਕਾਕੇ ਜਿਹੜੇ ਆ ਨਿੱਕੇ, ਉਹ ਖਲੋ ਗਏ ਆ।
ਗਾਇਸ, ਸਾਡੇ ਲੱਗਣ ਦੇ ਅਮਰੂਦ ਗਾਬਾ।
ਵੇਖੋ, ਇਹ ਸੋਹਣੀ ਜਿਹੀ ਤੇਲ ਲਵਾ ਲੈਣਾ ਸੀ ਉਸ ਨੇ ਜ਼ਖਮ ਤੇ।
ਮੇਰੇ ਮੂੰਹ ਦੇ ਅੰਦਰ ਹੋਇਆ ਇੱਥੇ।
ਤੈਨੂੰ ਲੱਗਦਾ ਤੇ ਤੇਲ।
ਮੇਰਾ ਨੇਲ ਵੱਜ ਗਿਆ।
ਚਲੋ ਮੈਂ ਭੱਜ ਕੇ ਤੇਲ ਇਹਦੇ ਲੈ ਕੇ ਆਵਾਂ।
ਮੇਰੇ ਇੱਥੇ ਨੇਲ ਵੱਜ ਗਿਆ, ਮੇਰਾ ਦੰਦ ਹਿਲਾ ਨਹੀਂ ਤਾਂ।
ਹੂੰ, ਚਲੋ ਮੈਂ ਭੱਜ ਕੇ ਲਿਆਈ ਫਿਰ ਮੈਂ।
ਮੈਂ ਸੋਚ ਮੈਂ ਨੇਲ ਕੱਟ ਲਿਆ।
ਬੱਚਿਆਂ ਨੂੰ ਭੇਜ ਕੇ ਸਕੂਲ ਤੇ ਅਸੀਂ ਵੀ ਕੰਮ ਕਾਰ ਕਰਕੇ ਹੋ ਗਏ ਫ੍ਰੀ ਆ, ਤੇ ਚਾਹ ਰੱਖੀ ਹੋਈ ਸੀ ਤੇ ਚਾਹ ਪੀ ਲਈ ਆ ਤੇ ਤਿਆਰ ਹੋ ਗਈ ਆ। ਹੁਣ ਅੱਜ ਮੈਂ ਜਾਊਂਗੀ ਸ਼ਹਿਰ ਨੂੰ, ਕਿਉਂਕਿ ਕੱਲ ਜਾਇਆ ਨਹੀਂ ਗਿਆ ਤੇ ਅੱਜ ਹੈਗਾ ਆ ਟਾਈਮ। ਟਾਈਮ ਵੀ ਇੰਨਾ ਨਹੀਂ ਹੋਇਆ, ਕਿਉਂਕਿ ਅੱਜ ਸਾਢੇ ਨੌ ਤੋਂ ਪਹਿਲਾਂ ਹੀ ਫ੍ਰੀ ਹੋ ਗਏ ਹਾਂ। ਤੇ ਇਸ ਕਰਕੇ ਹੁਣ ਨਹਾ ਧੋ ਕੇ ਤੇ ਹੁਣ ਅਸੀਂ ਚੱਲੇ ਸ਼ਹਿਰ ਨੂੰ। ਤੇ ਮੈਂ ਚਾਹ ਪੀ ਲਾਂ, ਚਾਹ ਬਣਾ ਲਈ ਆ ਤੇ ਹੁਣ ਮੈਂ ਪੀਊਂਗੀ ਚਾਹ, ਤੇ ਚਾਹ ਤੋਂ ਬਾਅਦ ਆਪਾਂ ਚੱਲਾਂਗੇ ਆਪਾਂ ਸ਼ਹਿਰ ਨੂੰ। ਤੇ ਜਿਹੜਾ ਸਮਾਨ ਸਮੂਨ ਇੱਕ ਦੋ ਲਿਆਉਣ ਵਾਲੇ ਆ, ਉਹ ਅੱਜ ਲੈ ਕੇ ਆਉਂਦੇ ਆ, ਕਿਉਂਕਿ ਥੋੜ੍ਹਾ ਸਬ ਸਬਜ਼ੀਆਂ ਵੀ ਮੇਰੀਆਂ ਅੱਜ ਰਹਿੰਦੀਆਂ ਲਿਆਉਣ ਵਾਲੀਆਂ, ਜਾਇਆ ਨਹੀਂ ਗਿਆ। ਦੋ ਤਿੰਨ ਦਿਨ ਹੋ ਗਏ ਸ਼ਹਿਰ ਨੂੰ, ਸਿਹਤ ਨਾ ਥੋੜ੍ਹੀ ਡਾਊਨ ਦੇ ਕਰਕੇ ਨਾ ਜਾਇਆ ਜਿਹਾ ਨਹੀਂ ਗਿਆ। ਤੇ ਆਪਾਂ ਪਾ ਲਈ ਆ ਜੀ ਹੁਣ ਚਾਹ ਗਲਾਸਾਂ ਦੇ ਵਿੱਚ, ਤੇ ਆਪਾਂ ਹੁਣ ਚੱਲਾਂਗੇ ਸ਼ਹਿਰ ਨੂੰ। ਤੇ ਚਲੋ ਠੀਕ ਹੈ ਜੀ, ਮੈਂ ਬਸ ਵਾਲ ਬਣਾ ਲਾਂ ਚਾਹ ਪੀ ਕੇ, ਤੇ ਮੈਂ ਬਣਾ ਲਾਂ ਆਪਣੇ ਵਾਲ, ਤੇ ਉਸ ਤੋਂ ਬਾਅਦ ਜਾਊਂਗੀ ਸ਼ਹਿਰ, ਕਿਉਂਕਿ ਮੇਰਾ ਇਹ ਆ ਕਿ ਮੈਂ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਉਹ ਸ਼ਹਿਰੋਂ ਹੋ ਕੇ ਤੇ ਆ ਜਾ। ਤੇ ਚਲੋ ਠੀਕ ਹੈ ਜੀ। ਹਾਂਜੀ ਜੀ, ਤੇ ਮੈਂ ਹੋ ਗਈ ਹਾਂ ਰੈਡੀ ਹੁਣ, ਸਿਰ ਸੁਰ ਮੈਂ ਵਾਹ ਲਿਆ ਤੇ ਮੈਂ ਚੱਲੀ ਹਾਂ ਹੁਣ ਸ਼ਹਿਰ ਨੂੰ। ਤੇ ਸ਼ਹਿਰੋਂ ਅਸੀਂ ਥੋੜ੍ਹਾ ਸਮਾਨ ਸਮੂਨ ਲੈ ਕੇ ਆਵਾਂਗੇ, ਇੱਕ ਦੋ ਸਬ ਸਬਜ਼ੀਆਂ ਵੀ ਲਿਆਉਣ ਵਾਲੀਆਂ ਵਾ। ਤੇ ਬਾਹਰ ਵੀ ਬਹੁਤ ਜ਼ਿਆਦਾ ਹਨੇਰੀ ਆਉਂਦੀ ਆ, ਤੇ ਮੈਂ ਸਕੂਟੀ ਤੇ ਜਾਣਾ ਹੈ ਹੁਣ, ਤੇ ਸਕੂਟੀ ਤੇ ਚੱਲੀ ਆ ਤੇ ਰੈਡੀ ਆ ਮੈਂ। ਤੇ ਸਿਸਟਰ ਵੀ ਕਹਿਣ ਡੇ ਆਉਣਗੇ ਉੱਥੇ ਬਟਾਲੇ। ਤੇ ਬਹੁਤ ਜ਼ਿਆਦਾ ਬਾਹਰ ਹਨੇਰੀ ਆਉਂਦੀ ਪਈ ਆ, ਬਾਹਰ ਤੇ ਬਹੁਤ ਬੱਦਲ, ਵੇਖੋ ਹਨੇਰੀ। ਤੇ ਟਾਈਮ ਜਿਹੜਾ ਬਾਰਾਂ ਕੁ ਦਾ ਹੋ ਗਿਆ ਵਾ, ਤੇ ਹੁਣ ਮੈਂ ਸਕੂਟੀ ਤੇ ਜਾਂਦੀ ਆ ਤੇ ਮੰਮੀ ਨੂੰ ਹੁਣ ਮੈਂ ਆਵਾਜ਼ ਦੇਵਾਂ ਵੀ ਉਹ ਮੰਮੀ ਹੁਣੀ ਦਰਵਾਜ਼ਾ ਲਾ ਬੰਦ ਕਰ। ਤੇ ਚਲੋ ਠੀਕ ਆ ਜੀ। ਹਾਂਜੀ ਜੀ, ਤੇ ਮੈਂ ਹੁਣ ਆਈ ਸੀ ਬਟਾਲੇ, ਤੇ ਥੋੜ੍ਹਾ ਸਮਾਨ ਸਮੂਨ ਜਿਹੜਾ ਲੈਣਾ ਸੀ ਉਹ ਮੈਂ ਲੈ ਲਿਆ, ਤੇ ਹੁਣ ਮੈਂ ਲੱਗੀ ਹਾਂ ਏਟੀਐਮ ਤੋਂ ਪੈਸੇ ਕਢਵਾਉਣ ਵਾਸਤੇ। ਤੇ ਘਰੋਂ ਮੈਨੂੰ ਫੋਨ ਆ ਰਿਹਾ ਵਾ ਜੀ, ਜਲਦੀ ਆਓ ਦੁਕਾਨ ਤੇ, ਬਹੁਤ ਤੁਹਾਡੇ ਜਿਹੜੇ ਗਾਹਕ ਉਹ ਮੁੜਨ ਡੇ ਆ। ਤੇ ਚਲੋ ਠੀਕ ਆ, ਹੁਣ ਕਢਵਾਈਏ ਜਲਦੀ ਜਲਦੀ ਪੈਸੇ, ਚੱਲੀਏ ਹੁਣ ਆਪਾਂ ਘਰ ਨੂੰ। ਹਾਂਜੀ ਜੀ, ਤੇ ਆਪਾਂ ਆ ਗਏ ਹਾਂ ਜੀ ਸ਼ਹਿਰੋਂ, ਤੇ ਸਮਾਨ ਸਮੂਨ ਲੈਣ ਤਾਂ ਜਿਹੜਾ ਲਿਆਉਣ ਵਾਲਾ ਸੀ। ਮੰਮੀ ਹੁਣਾਂ ਨੇ ਆਉਂਦਿਆਂ ਨੂੰ ਰੱਖੀ ਹੈ ਖਿਚੜੀ, ਕਿਉਂਕਿ ਬੱਚੇ ਸਵੇਰੇ ਕਹਿ ਗਏ ਖਿਚੜੀ ਬਣਾਇਓ, ਤੇ ਮੈਂ ਖੀਰੇ ਖੂਰੇ ਲੈ ਆਈ ਆ। ਤੇ ਥੋੜ੍ਹਾ ਥੋੜ੍ਹਾ ਸਮਾਨ ਇਹ ਲਿਆਉਣ ਵਾਲਾ ਸੀ, ਇਹ ਵੀ ਲਿਆਂਦਾ, ਫਰਨੈਲ ਵਗੈਰਾ ਜੋ ਯੂਜ਼ ਕਰੀਦਾ ਥੋੜ੍ਹਾ ਬਹੁਤਾ। ਇਹ ਮੈਂ ਦਵਾਈ ਬਣਾਉਣੀ ਆ, ਛਿਪਕਲੀਆਂ ਬੜੀਆਂ ਆਪਣੇ ਘਰ ਆਉਂਦੀਆਂ ਤੇ ਉਹਦੇ ਵਾਸਤੇ ਦਵਾਈ ਬਣਾਉਣੀ ਆ, ਉਹ ਵੀ ਸਮਾਨ ਥੋੜ੍ਹਾ ਲੈ ਕੇ ਆਈ ਆ, ਕਿਉਂਕਿ ਸਪਰੇਅ ਵਾਲੀ ਜਿਹੜੀ ਦਵਾਈ ਉਹ ਮੈਂ ਬਣਾਉਂਗੀ ਤੇ ਛਿਪਕਲੀਆਂ ਜਿਹੜੀਆਂ ਉਹ ਭਜਾਵਾਂਗੇ। ਤੇ ਚਲੋ ਠੀਕ ਆ, ਪਾਣੀ ਪੂਣੀ ਲਿਆ ਮੈਂ ਪੀ, ਤੇ ਸਬ ਸਬਜ਼ੀਆਂ ਵੀ ਲਿਆਂਦੀਆਂ ਵਾ ਮੈਂ।
ਅੱਜ ਵੱਡੀ ਬੇਟੀ ਦੇ ਦੋ ਆਰਡਰ ਸੀ, ਇੱਕ ਖਿਚੜੀ ਤੇ ਇੱਕ ਉਹਦਾ ਸੀ ਬੈਂਗਣ, ਤੇ ਉਹਨਾਂ ਬੈਂਗਣ ਵੀ ਲੈ ਕੇ ਆਈ ਹਾਂ। ਸ਼ਾਮ ਨੂੰ ਫਰਾਈ ਕਰਕੇ ਉਹਦੇ ਬੈਂਗਣ ਉਹਨੂੰ ਬਣਾ ਕੇ ਦੇਵਾਂਗੇ। ਤੇ ਚਲੋ ਮੰਮੀ ਨੇ ਖਿਚੜੀ ਰੱਖੀ ਹੋਈ ਸੀ ਤੇ ਮੈਂ ਹੁਣ ਦਹੀਂ ਬਣਾਵਾਂ, ਕਿਉਂਕਿ ਉਹਨਾਂ ਨੂੰ ਨਾਲ ਸਬਜ਼ੀ ਤੇ ਦੂਜੀ ਤੇ ਦਹੀਂ ਵੀ ਚਾਹੀਦਾ। ਦਹੀਂ ਸਵੇਰੇ ਮੈਂ ਫਿਰ ਜਲਦੀ ਜਲਦੀ ਕੰਮ ਕਰਕੇ ਤਿਆਰ ਹੋ ਕੇ, ਤੇ ਤੁਹਾਨੂੰ ਪਤਾ ਹੀ ਕਿ ਬਾਰਾਂ ਕੁ ਵਜੇ ਮੈਂ ਚਲ ਗਈ ਸ਼ਹਿਰ, ਤੇ ਹੁਣ ਟਾਈਮ ਮੈਂ ਹੋ ਗਿਆ ਜੀ ਦੋ ਦਾ, ਕਿਉਂਕਿ ਮੈਂ ਇੱਕ ਘੰਟੇ ਡੇਢ ਦੇ ਵਿੱਚ ਹੀ ਵਾਪਸ ਆ ਗਈ। ਮੈਨੂੰ ਪਤਾ ਕੰਮ ਨਹੀਂ, ਸੁਨਿਆਰੇ ਹੋ ਕੇ ਆਈ ਹਾਂ ਤੇ ਉਹ ਥੋੜ੍ਹਾ ਗੋਲਡ ਜਿਹਦਾ ਪਤਾ ਕਰਨਾ ਸੀ ਤੇ ਉਹ ਤੇ ਤੇ ਬਾਹਰ ਬਹੁਤ ਜ਼ਿਆਦਾ ਤੂਫਾਨ ਆ ਰਿਹਾ ਵਾ, ਬਹੁਤ ਜ਼ਿਆਦੀ ਹਨੇਰੀ ਆਂਡੀ। ਹਨੇਰੀ ਦੇ ਕਾਰਨ ਹੁਣ ਹਨੇਰੀ ਆਈ ਬਹੁਤ ਜ਼ਿਆਦਾ ਤੇ ਹੁਣ ਬਾਰਿਸ਼ ਵੀ ਹੋਣ ਲੱਗ ਪਈ ਆ, ਤੇ ਬਾਰਿਸ਼ ਨਾਲ ਥੋੜ੍ਹੀ ਜਿਹੀ ਹਨੇਰੀ ਜਿਹੜੀ ਉਹ ਰੁਕ ਗਈ ਆ। ਵੇਖੋ ਇੱਧਰ, ਤੇ ਬਾਰਿਸ਼ ਨੇ ਬੜੀ ਚੁੱਕੀ ਅੱਤ, ਤੇ ਅੱਜ ਬੱਚਿਆਂ ਦੀ ਟਿਊਸ਼ਨ ਦੀ ਹੋ ਜਾਣੀ ਛੁੱਟੀ, ਤੇ ਇਹ ਬੜੇ ਖੁਸ਼ ਆ ਵੀ ਅੱਜ ਟਿਊਸ਼ਨ ਤੋਂ ਹੋ ਜਾਣੀ ਛੁੱਟੀ।
ਮੁੱਟੀ ਮੁੱਟੀ।
ਬਹੁਤ ਜ਼ਿਆਦਾ ਬੁਰਾ ਹਾਲ ਹੋਣ ਡਿਆ, ਬਾਰਿਸ਼ ਹੋ ਗਈ ਸ਼ੁਰੂ ਹੋਣ ਤੇ ਆਹ ਵੇਖੋ ਫੋਨ ਤੇ ਲੱਗੇ ਹੋਏ ਆ।
ਮਮਾ ਜੀ, ਮਿੱਠਾ ਖਾਣ ਦਾ ਮਨ ਡਿਆ ਕਰਨ।
ਮਿੱਠਾ ਫਿਰ ਤੈਨੂੰ ਦਵਾਂ ਤੈਨੂੰ ਮੈਂ ਮਿੱਠਾ ਇਹਨੂੰ ਬਸ ਇਹ ਤੇ ਭੂਤ ਹੀ ਹੋ ਜਾਂਦਾ ਮਿੱਠੇ ਵਾਲਾ ਕੋਈ। ਬਾਰਿਸ਼ ਹੋ ਗਈ ਜੀ ਸ਼ੁਰੂ ਤੇ ਬੱਤੀ ਵੀ ਹੈਗੀ ਜੇ ਬੰਦ, ਤੇ ਆਰਾਮ ਨਾਲ ਬਹਿ ਜਾਓ ਹੁਣ।
ਮੰਮਾ ਜੀ, ਅਗਰ ਸਾਨੂੰ ਬਾਹਰ ਸੋਣਾ ਪਿਆ ਤੇ?
ਹਾਂਜੀ, ਤੇ ਬਾਰਿਸ਼ ਹੋ ਕੇ ਹਟ ਗਈ ਆ ਤੇ ਬੱਚੇ ਮੈਂ ਟਿਊਸ਼ਨ ਛੱਡ ਆਈ ਤੇ ਮੰਮੀ ਬਾਹਰ ਬੈਠੀ, ਕਿਉਂਕਿ ਬਾਹਰ ਬਹੁਤ ਸੋਹਣੀ ਹਵਾ ਆਉਂਦੀ ਆ। ਤੇ ਇੱਧਰ ਮੈਂ ਸਬਜ਼ੀ ਬਣਾਉਣ ਲੱਗੀ ਆ, ਆਲੂ ਬੈਂਗਣ ਫਰਾਈ ਕਰਕੇ, ਤੇ ਸਮਾਨ ਰੱਖਿਆ ਹੋਇਆ ਵਾ। ਇੱਧਰ ਮੈਂ ਰੱਖ ਲਈ ਆਪਣੇ ਵਾਸਤੇ ਚਾਹ, ਤੇ ਚਾਹ ਪੀਂਦਿਆਂ ਪੀਂਦਿਆਂ ਵੇਖੋ ਬੱਚਿਆਂ ਦੇ, ਮਤਲਬ ਕਿ ਬੱਚਿਆਂ ਛੱਡ ਕੇ ਆਈ ਨੂੰ ਮੈਨੂੰ ਘੰਟਾ ਕੁ ਹੋ ਗਿਆ। ਆਣ ਕੇ ਦਸ ਕੁ ਮਿੰਟ ਮੈਂ ਦੁਕਾਨ ਤੇ ਵੀ ਬੈਠੀ ਆ ਤੇ ਸਬਜ਼ੀ ਸਬਜ਼ੀ ਵੀ ਤਿਆਰੀ ਕੀਤੀ ਆ। ਤੇ ਚਲੋ ਚਾਹ ਬਣਾ ਲਈਏ ਤੇ ਚਾਹ ਪੀ ਕੇ ਫਿਰ ਬੱਚਿਆਂ ਵੱਲ ਵੇਖੀਏ, ਜਾਣ ਦੀ ਤਿਆਰੀ ਹੋ ਜਾਣੀ ਆ, ਕਿਉਂਕਿ ਮੈਡਮ ਅੱਜ ਕਹਿੰਦੇ ਕਿ ਬਾਰਿਸ਼ ਕਰਕੇ ਘੰਟਾ ਹੀ ਪੜ੍ਹਾਵਾਂਗੀ, ਜ਼ਿਆਦਾ ਨਹੀਂ ਪੜ੍ਹਾਉਣਾ ਹੈਗਾ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਘੰਟਾ ਕੁ ਲਵਾ ਲਓ, ਕਿਉਂਕਿ ਬਾਰਿਸ਼ ਹਟੀ ਮੈਂ ਛੱਡ ਤੇ ਅਜੇ ਵੀ ਹਟੀ ਆ ਵੈਸੇ, ਤੇ ਵੈਸੇ ਸੰਭਾਵਨਾ ਹੈਗੀ ਵੀ ਆਊਗੀ, ਤਿੰਨ ਮਿੰਟ ਹੋ ਕੇ ਫਿਰ ਹਟ ਜਾਂਦੀ ਆ, ਤੇ ਫਿਰ ਜ਼ਿਆਦਾ ਨਾ ਹੋ ਜੇ, ਇਸ ਕਰਕੇ ਚਾਹ ਪੀ ਕੇ ਬੱਚੇ ਪਹਿਲਾਂ ਮੈਂ ਲੈ ਆਈ ਹੋਣੀ ਆ ਹੁਣ, ਕਿਉਂਕਿ ਉਹਨਾਂ ਨੂੰ ਪੌਣਾ ਕੁ ਘੰਟਾ ਹੋ ਗਿਆ ਗਿਆ ਨੂੰ। ਤੇ ਚਲੋ ਠੀਕ ਹੈ ਜੀ, ਬਣਾ ਲਈਏ ਆਪਾਂ ਹੁਣ ਚਾਹ। ਕਿੰਨੇ ਬੈਠੇ ਪੈਰਟ ਹੈ ਨਾ ਤਰੀਕ ਦੇ।
ਕਿੱਥੇ ਆ?
ਓਏ ਨਹੀਂ ਪੁੱਤੂ, ਦੋ ਦੋ ਚਾਰ ਦੋ ਛੇ, ਛੇ ਬੈਠੇ, ਸਿਕਸ ਹੈ ਪੁੱਤੂ।
ਦੋ ਕੁ ਬੈਠੇ ਆ, ਚਾਰ ਬੈਠੇ, ਚਾਰ ਤੋਂ ਵੀ ਜ਼ਿਆਦਾ।
ਵੇਖ ਇੱਧਰ ਵੀ ਹੋਣੇ, ਹੋਰ ਵੀ ਹੋਣੇ ਆ। ਇਹ ਉਹ ਵੇ, ਉਹ ਵੇ, ਉਹ ਇੱਕ ਉੱਡ ਗਿਆ ਤੇ ਉਹ ਉਹ ਸਾਰੇ ਉੱਡ ਗਏ।
ਹਾਂਜੀ, ਉੱਡ ਗਏ।
ਉਹ ਇੱਕ ਫਿਰ ਫਰੰਟ ਤੇ ਬੈਠਾ ਉਹ ਵਾਲਾ, ਇਹ ਇਹ ਵਾਲਾ ਇੱਕ ਫਰੰਟ ਤੇ ਬੈਠਾ, ਇੱਕ ਉਹ ਵੇਖੋ ਇੱਧਰ,
ਮੰਮਾ,
ਇਹ ਇੱਕ ਇੱਧਰ ਬੈਠਾ।
ਮੰਮਾ, ਅਹ ਜਿਹੜਾ ਫਰੈਸ਼ ਜਿਹੜੀ
ਹਾਂਜੀ, ਤੇ ਅੱਜ ਟਿਊਸ਼ਨ ਤੋਂ ਆ ਕੇ ਟਾਈਮ ਨਾਲ, ਤੇ ਅੱਜ ਸ਼ਰਾਰਤਾਂ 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 ਕੀਤੀਆਂ ਅੱਜ ਪੂਰੀਆਂ ਹੈਂ। ਤਸ਼ੇ ਆਨੂੰ ਤਾਂ ਬਸ ਫੋਨ ਲੱਗੀ ਰਹਿੰਦੀ, ਦਾੜੀ ਬਣਾਈ ਵੇਖ ਲੈ ਇਹਦਾ ਕੰਮ।
ਇੱਧਰ।
ਖੋਤੇ ਜਿਹੇ ਦਾ। ਤੇ ਆਹ ਕੁੜੀ ਅੱਜ ਸੱਟ ਲੱਗਦੀ ਲੱਗੀ ਫੇਰ Tashleen ਤੇ ਸਿਰ ਭੰਨਤਾ ਤੇ ਹੁਣ ਪੋਨੀ ਖੋਲੀ ਆ ਇਹਨੂੰ ਅੱਜ ਫੇਰ ਲੱਗੀ ਹੋਈ। ਨਾ ਨੀ ਕਰ, ਨਾ ਕਰਨੀ ਛੇੜਨਾ ਛੇੜਨਾ ਨਹੀਂ ਹਟਦੀ ਭੋਲੀ ਭੋਲੀ ਨੂੰ।
ਸਾਡੀ ਤੇ ਨਹੀਂ ਛੇੜਾ ਛੇੜਨੀ। ਵੇਖ ਖੁਸਕੀ ਤੇ ਦੱਸ ਦਿੰਦੀ।
ਆਹੋ, ਤੇ ਪੈਰਟ ਅਜੇ ਵੀ ਬੈਠੇ ਹੋਏ ਨੇ, ਬੜਾ ਚੀ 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 ਕਰਨ ਡੇ। ਚਲੋ ਮੈਂ ਡਈ ਹਾਂ ਖਾਣਾ ਬਣਾਉਣ, ਸਬਜ਼ੀ ਬਣਾ ਲਈ ਆ ਤੇ ਹੁਣ ਬਾਹਰ ਬਹਿ ਗਈ ਮੈਂ। ਅਜੇ ਦਿਨ ਹੈਗਾ ਬਥੇਰਾ, ਵੇਖੋ।
ਮੰਮਾ ਜੀ,
ਤੇ ਮੈਂ ਕਿਹਾ ਬੱਦਲ ਬੜਾ ਵਧੀਆ ਲੱਗਣ ਦਿਆ ਨਾ ਅੱਜ।
ਮੰਮਾ ਜੀ, ਫਿਰ ਨਾ ਮੈਂ ਗੱਲ ਕਹਿਣੀ ਸੀ, ਭੁੱਲ ਗਈ।
ਹਾਂਜੀ। ਤੇ ਮੈਂ ਕਿਹਾ ਹੁਣ ਬਾਅਦ ਵਿੱਚ ਕਰਦੇ ਆ, ਫੁਲਕੇ ਫੁਲਕੇ ਬਣਾਉਂਦੇ ਆ। ਚਲੋ ਠੀਕ ਆ ਜੀ, ਘੜੀ ਮੈਂ ਵੀ ਹੁਣ ਗੱਲਾਂ ਬਾਤਾਂ ਮਾਰ ਲਈਆਂ ਨਿਆਣਿਆਂ ਨਾਲ, ਬੱਚਿਆਂ ਨਾਲ। ਆਹ ਵੇਖ ਲਓ ਇਹਨਾਂ ਦਾ ਕੰਮ, ਆਹੀ ਕੁਛ ਕਰਦੇ ਆ, ਮੁੱਛਾਂ ਬਣਾ ਕੇ ਬਹਿ ਗਈ ਹੁਣ।
ਇੱਧਰ ਆ ਸਹੀ।
ਵੇਖ ਲਾ,
ਤੇ ਮੈਂ ਕਰਨ ਔਜਲਾ ਮੁੱਛ ਖਾ ਪੜਨੀ।
ਵੇਖ ਲਾ ਇਹਦਾ ਕੰਮ, ਮੁੱਛਾਂ ਬਣਾਉਂਦੀ ਹੈ।
ਸਟਾਰਟ।
ਹਾਂਜੀ ਜੀ, ਤੇ ਮੈਂ ਹੁਣ ਖਾਣੇ ਵਾਲ ਹੋ ਗਈ ਆ ਤੇ ਥੋੜਾ ਦੁਕਾਨ ਤੇ ਜਾਣ ਕਰਕੇ ਫਿਰ ਲੇਟ ਹੋ ਗਈ ਤੇ ਮੰਮਾ ਹੋਣਾਂ ਨੇ ਆਉਂਦਿਆਂ ਨੂੰ ਫੁਲਕੇ ਫੁਲਕੇ ਬਣਾ ਲਏ ਆ ਤੇ ਮੈਂ ਕਿਹਾ ਸਬਜ਼ੀ ਮੈਂ ਆਪੇ ਬਣਾਉਂਗੀ ਕਿਉਂਕਿ ਮੈਂ ਫਰਾਈ ਕਰਕੇ ਬਣਾਉਣੀ ਸੀ। ਤੇ ਹੁਣ ਮੈਂ ਆਈ ਹਾਂ ਦੁਕਾਨ ਤੋਂ, ਅਜੇ ਦੁਕਾਨ ਮੈਂ ਵਧਾਈ ਨਹੀਂ ਹੈਗੀ। ਤੇ ਹੁਣ ਮੈਂ ਕਰਦੀ ਪਈ ਹਾਂ ਬੈਂਗਣ ਫਰਾਈ ਤੇ ਆਲੂ ਫਰਾਈ ਥੋੜ੍ਹੇ ਜਿਹੇ ਕਰ ਲਏ ਆ ਤੇ ਬੈਂਗਣ ਫਰਾਈ ਹੋਣ ਦੀ ਦਿਖਾ ਇੱਧਰ ਤਾਂ ਕਰਕੇ ਤੇ ਬਾਹਰ ਕਰਕੇ ਕਰਕੇ ਦਿਖਾਉਣ ਦੇ ਨਾ। ਤੇ ਇਹ ਮੈਂ ਕਰਦੀ ਪਈ ਹੁਣ ਬਸ ਸਬਜ਼ੀ ਬਣਾਉਣੀ ਆ ਤੇ ਸਾਢੇ ਕੁ ਸੱਤ ਦਾ ਟਾਈਮ ਹੋ ਗਿਆ ਤੇ ਅੱਧੇ ਘੰਟੇ ਬਣ ਜਾਣੀ ਹੈ ਕਿਉਂਕਿ ਫਰਾਈ ਕਰਨ ਥੋੜ੍ਹਾ ਟਾਈਮ ਲੱਗਣਾ, ਫਿਰ ਬਣਨਾ ਵੀ ਆ, ਮਤਲਬ ਵੀਹ ਪੱਚੀ ਕੁ ਮਿੰਟ ਦੇ ਵਿੱਚ ਵਿੱਚ ਬਣ ਜਾਣੀ, ਅੱਧਾ ਘੰਟਾ ਲੱਗਣਾ। ਬੱਤੀ ਆ ਜਾਂਦੀ ਹੈ ਤੇ ਲਾਈਟ ਵੀ ਅੱਜ ਸਾਡੀ ਬੰਦ ਆ ਤੇ ਬੱਚੇ ਬੜਾ ਹੋਤਾ ਕਹਿੰਦੇ ਕਿ ਸਵੇਰ ਦੀ ਲਾਈਟ ਬੰਦ ਤੇ ਇਨਵੇਟਰ ਵੀ ਕਿੰਨਾ ਕੁ ਚਿਰ ਚੱਲਣਾ, ਤੇ ਇਹ ਚਲਾਉਣ ਦੇ ਪੱਖਿਆਂ ਮੈਂ ਚਲਾਉਂਦੇ ਤੇ ਮੈਂ ਥੋੜੀ ਬਾਹਰ ਘੁੰਮ ਫਿਰ ਆਓ, ਹਵਾ ਲੈ ਲਓ ਬਾਹਰ ਦੀ, ਪਰ ਦਰਵਾਜ਼ਾ ਨਾ ਬਹੁਤਾ ਖੋਲ੍ਹਿਓ ਕਿਉਂਕਿ ਮੱਛਰ ਬੜਾ ਆਉਣਾ ਵਾ ਤੇ ਉਹਦੇ ਕਰਕੇ ਬੜੀ ਮੁਸ਼ਕਲ ਹੋਣ ਦੀ, ਲਾਈਟ ਨਹੀਂ ਆਉਂਦੀ ਹੈਗੀ। ਤੇ ਸਵੇਰੇ ਆਪਾਂ ਜਾਣਾ ਹੈ ਪਾਰਟੀ ਦੇ ਉੱਤੇ ਸਵੇਰੇ, ਤੇ ਬੱਚਿਆਂ ਨੂੰ ਸਵੇਰੇ ਭੇਜਾਂਗੇ ਪਹਿਲਾਂ ਸਕੂਲ ਤੇ ਫਿਰ ਆਪਾਂ ਬਾਰਾਂ ਇੱਕ ਵਜੇ ਇਹਨਾਂ ਨੂੰ ਮਤਲਬ ਕਿ ਉੱਥੋਂ ਲੈ ਕੇ ਤਿਆਰ ਤਿਉਰ ਕਰਕੇ ਆਪਾਂ ਫਿਰ ਬਾਰਾਂ ਵਜੇ ਲੈ ਲਾਂਗੇ, ਬਸ ਸਾਢੇ ਕੁ ਗਿਆਰਾਂ ਵਜੇ ਲੈ ਲਾਂਗੇ।
ਬਾਰਾਂ ਵਜੇ ਲੈਵਾਂਗੇ। ਇੱਕ ਵਜੇ ਮੰਮਾ ਛੁੱਟੀ ਹੋ ਜਾਂਦੀ ਆ।
ਇਹਨਾਂ ਨੂੰ ਲੈ ਕੇ ਤਿਆਰ ਤਿਉਰ ਕਰਕੇ ਫਿਰ ਆਪਾਂ ਸਵੇਰੇ ਪੈਲਸ, ਪਤਾ ਨਹੀਂ ਸ਼ਗਨ ਪੈਲਸ ਕਿਹੜਾ ਕਿਹਾ, ਮੈਨੂੰ ਇਹ ਨਹੀਂ ਪਤਾ, ਹੁਣ ਉਹ ਵੀ ਪੁੱਛਣਾ ਪੈਣਾ ਮੈਨੂੰ ਫੋਨ ਕਰਕੇ। ਤੇ ਸਵੇਰੇ ਆਪਾਂ ਜਾਣਾ ਪਾਰਟੀ ਤੇ, ਤੇ ਮੈਂ ਸੋਚਣ ਡਈ ਹੁਣ ਹੁਣ ਕੰਮ ਨਿਬੇੜ ਕੇ ਟਾਈਮ ਨਾਲ ਤੇ ਸਵੇਰੇ ਕੱਪੜੇ ਕੁਪੜੇ ਜਿਹੜੇ ਇਹਨਾਂ ਦੇ ਰੈਡੀ ਰੂਡੀ ਕਰ ਕੁਰ ਲਵਾਂ ਬੱਚਿਆਂ ਦੇ।
ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਮੈਂ ਕਿਹੜੇ ਕੱਪੜੇ ਪਾਣੇ।
ਤੇ ਮੈਨੂੰ ਪਤਾ ਦੇਰ ਤੋਂ ਪਾਉਣ ਤੇ ਚਲੋ ਠੀਕ ਹੈ ਜੀ, ਤੇ ਚਲੋ ਠੀਕ ਹੈ ਜੀ, ਆਪਾਂ ਹੁਣ ਸਬਜ਼ੀ ਸੁਬਜ਼ੀ ਬਣਾ ਲਈਏ ਤੇ ਫਿਰ ਬਾਅਦ ਚ ਫਿਰ ਮਿਲਦੇ ਆ ਤੁਹਾਨੂੰ।
ਹੁਣ ਸਬਜ਼ੀ ਬਣਾ ਲਈਏ।
ਹਾਂਜੀ ਜੀ, ਤੇ ਆਪਾਂ ਖਾਣਾ ਖੁਣਾ ਖਾ ਕੇ ਹੋ ਗਏ ਆ ਫ੍ਰੀ ਤੇ ਬੱਚੇ ਗਏ ਆ ਸੌਂ, ਮੰਮੀ ਹੁਣੀ ਤੇ ਬੱਚੇ ਵੀ ਸੌਂ ਗਏ ਆ। ਮੈਂ ਵੀ ਖਾਣਾ ਖੁਣਾ ਖਾ ਲਿਆ ਸੀ, ਫ੍ਰੀ ਹੋ ਗਈ ਆ ਤੇ ਮੈਂ ਹੁਣ ਲੱਗੀ ਹਾਂ ਕਿਚਨ 'ਚ ਦੋ ਕੁ ਬਰਤਨ ਰਹਿ ਗਏ ਸੀ ਤੇ ਮੈਂ ਕਿਹਾ ਬਰਤਨ ਵਗੈਰਾ ਕਰ, ਨਾਲ ਸਵੇਰੇ ਆਪਾਂ ਪਾਰਟੀ 'ਤੇ ਜਾਣਾ ਵਾ ਤੇ ਉਹ ਵੀ ਥੋੜ੍ਹੇ ਕੱਪੜੇ ਕੁੱਪੜੇ ਮੈਂ ਕੱਢ ਕੁੱਢ ਕੇ ਰੱਖਣੇ ਆ ਤੇ ਉਹ ਵੀ ਕੱਢ ਲਈਏ। ਟਾਈਮ ਤੇ ਦਸ ਦਾ ਹੋ ਜੇ ਲੱਗਾ ਆ ਤੇ ਬਸ ਮੇਰਾ ਇਰਾਦਾ ਕਿ ਆਪਾਂ ਕੱਪੜੇ ਕੁੱਪੜੇ ਕੱਢ ਕੇ ਤੇ ਆਪਾਂ ਹੁਣ ਸਵੇਰੇ ਫਿਰ ਤੁਹਾਨੂੰ ਪਤਾ ਬੱਚਿਆਂ ਸਕੂਲ ਜਾਣਾ, ਇਹਨਾਂ ਨੂੰ ਟਿਫਨ ਬਣਾ ਕੇ ਦੇਣਾ, ਫਿਰ ਇਹਨਾਂ ਨੂੰ ਸਕੂਲੋਂ ਲੈ ਕੇ ਫਿਰ ਅਸੀਂ ਪਾਰਟੀ ਤੇ ਜਾਵਾਂਗੇ। ਤੇ ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ। ਸਾਡੇ ਜਿਹੜੇ ਭੈਣ ਭਰਾ ਵਲੋਗਾਂ ਨਾਲ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰੋ। ਜਿਹੜੇ ਨਵੇਂ ਭੈਣ ਭਰਾ ਜੁੜਨ ਡੇ ਆ ਸਾਡੇ ਨਾਲ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਆਪਾਂ ਇੱਥੇ ਕਰਦੇ ਹਾਂ ਵੀਡੀਓ ਨੂੰ ਐਂਡ, ਤੇ ਮਿਲਦੇ ਹਾਂ ਕੱਲ੍ਹ ਦੇ ਨਵੇਂ ਵਲੋਗ ਦੇ ਨਾਲ। ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਗੁੱਡ ਨਾਈਟ ਜੀ।